ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਝੋਟੀਆਂ ਤੇ ਇੱਕ ਗਾਂ ਤੁਹਾਨੂੰ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਵਾਂਗੇ। ਤੇ ਝੋਟੀਆਂ ਵੀ ਕੋਈ ਤੋਕੜ ਗੱਭਣ ਆ ਤੇ ਕੋਈ ਬੂਸ਼ੀ ਵਾਲੀ ਆ, ਤੇ ਬਾਕੀ ਸਾਰੀਆਂ ਸੂਈਆਂ ਵਾ। ਦੁੱਧ ਦੀ ਇੱਥੇ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਨਹੀਂ ਪਹੁੰਚ ਸਕਦਾ ਵੀਰ ਜੀ ਉਹਨਾਂ ਕੋਲ ਵੀਡੀਓ ਕਾਲ ਤੇ ਚਵਾਈ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਮਹਾਰਾਜ ਕਿਰਪਾ ਸੱਚੇ ਪਾਤਸ਼ਾਹ ਦੀ।
ਵੇਚ ਲੀਆਂ ਜੇ ਕੱਲ੍ਹ ਵਾਲੀਆਂ?
ਮੈਂ ਨਾ ਕੱਲ੍ਹ ਦੇ ਜਿੰਨਾ ਵੀਰ ਭਰਾਵਾਂ ਦੇ ਕਈਆਂ ਦੇ ਫੋਨ ਚੁੱਕੇ ਗਏ, ਉਹਨਾਂ ਕੋਲ ਸੌਰੀ ਮੰਗਦਾ ਵਾਂ।
ਅੱਛਾ।
ਤੇ ਕਈਆਂ ਦੇ ਚੁੱਕੇ ਗਏ ਵੀ ਉਹਨਾਂ ਦੇ।
ਅੱਛਾ।
ਇੰਨਾ ਫੋਨ ਆਇਆ ਕੋਈ ਹਿਸਾਬ ਨਹੀਂ ਕੱਲ੍ਹ।
ਕੱਲ੍ਹ ਤੇ ਫੋਨ ਚੁੱਕ ਚੁੱਕ ਕੇ ਜ਼ਿਆਦਾ ਆਵਾਜ਼ ਬਹਿ ਗਈ ਆ।
ਕੱਲ੍ਹ ਤੇ 7 ਵਜੇ ਆਪਣੀ ਵੀਡੀਓ ਪਈ, ਤੁਹਾਨੂੰ ਪਤਾ।
ਅੱਛਾ।
ਉਦੋਂ ਉਸ ਵੇਲੇ ਮਾਲ 10 ਮਿੰਟਾਂ ਬਾਅਦ ਹੀ ਵੇਖਿਆ ਆਪਣਾ ਮਾਲ।
ਨਹੀਂ ਤੇ ਆ ਫੋਨ ਚੁੱਕ ਚੁੱਕ ਕੇ ਆਵਾਜ਼ ਬਹਿ ਗਈ ਆ।
ਆਵਾਜ਼ ਫੋਨ ਆਇਆ ਹੀ ਬੜਾ ਵੀਰ ਜੀ। ਤੁਹਾਨੂੰ ਮੈਂ ਕਿਹਾ ਸੀ ਵੀਡੀਓ ਰੋਕ ਕੇ ਕੱਟ ਦੋ।
ਅੱਛਾ।
ਤੁਹਾਨੂੰ ਕਿ ਦੋ ਤਿੰਨ ਫੋਨ ਤੇ ਲਾਏ ਸੀ।
ਆ ਤੁਸੀਂ ਦੋ ਤਿੰਨ ਲਈ ਕਿਹਾ ਵੀ ਡਿਲੀਟ ਕਰ ਦੋ।
ਮੈਂ ਵੀਡੀਓ ਰੋਕ ਦੋ, ਹੁਣ ਫੋਨ ਬੜੇ ਆਈ ਜਾਂਦੇ, ਡੰਗਰ ਤੇ ਵਿਕੇ ਆ। ਤੇ ਤੁਸੀਂ ਕਹਿੰਦੇ ਨਹੀਂ ਚੱਲਣ ਦੀ, ਮੈਂ ਚੱਲ ਚੱਲਣ ਦੋ ਫਿਰ।
ਹਾਂਜੀ ਹਾਂਜੀ। ਉਹ ਫਿਰ ਇਹ ਆ ਨਾ, ਆਪਾਂ ਫਿਰ ਡਿਲੀਟ ਨਹੀਂ ਕਰ ਸਕਦੇ ਨਾ।
ਹਾਂ।
ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਵੀ ਬੋਲ ਦਿਓ।
9816965751।
ਠੀਕ ਹੈ ਜੀ।
ਹਾਂਜੀ।
ਤੇ ਅੱਜ ਫਿਰ ਪਹਿਲਾਂ ਤੋਕੜ ਗੱਭਣ ਤੋਂ ਸ਼ੁਰੂਆਤ ਕਰ ਲਈਏ।
ਇਹ ਭਾਈ ਦੇਸੀ ਮੱਝ ਨਹੀਂ ਹੈਗੀ, ਤੁਹਾਨੂੰ ਪਤਾ ਮੱਝ ਉਧਰ ਦੀ ਹੈ।
ਹਾਂਜੀ।
ਹਾਂ।
ਕਿੰਨਾ ਚਿਰ ਦੀ ਚੈੱਕ ਪਾਸ ਆ?
ਇਹ 3 ਮਹੀਨੇ ਚੈੱਕ ਪਾਸ ਜੇ, 5 ਦਿਨਾਂ ਤੱਕ ਆਪਣੀ ਗਰੰਟੀ ਆ।
ਅੱਛਾ।
ਚੈੱਕ ਕਰਾਵੇ ਆਪਾਂ ਆਪਣੇ ਘਰ ਜਾ ਕੇ। 7 ਕਿਲੋ ਦੁੱਧ ਆ।
ਤੋਰੋ ਫਿਰ ਇਹਨੂੰ।
ਹਾਂ ਸੱਜਰ ਭਾਈ, ਇਹ ਕਿਹੜੀ ਦੇਸੀ ਝੋਟੀ ਖੜਾ ਉਧਰ ਦੀ ਆ।
ਸੱਜਰ ਨੇ ਕਿੰਨਾ ਕੱਢਿਆ ਉਹ ਦੁੱਧ?
ਸੱਜਰ ਨੇ ਭਰਿਆ 14.5, 13.5, 14 ਕਿਲੋ ਦੁੱਧ।
ਤੋਰੋ ਫਿਰ।
ਹਾਂ।
ਸੂਆ ਕਿੰਨਵਾਂ ਸੂਣਾ ਹੁਣ ਇਹਨੇ?
ਸੂਆ ਦੂਜਾ ਸੂਣਾ ਇਹਨੇ ਹੁਣ।
ਹੁਣ ਦੂਸਰਾ ਸੂਆ ਇਹਨੇ ਸੂਣਾ।
ਝੋਟੀ ਉਧਰ ਦੀ ਵੇਖੋ, ਦੇਸੀ ਝੋਟੀ ਨਹੀਂ ਹੈਗੀ।
ਬਾਕੀ ਮੂੰਹ ਮੱਥੇ ਦੀ ਸੋਹਣੀ ਝੋਟੀ ਆ, ਇਹ ਵੀ ਕੱਦ ਕਾਠ ਪੱਖੋਂ ਜਵਾਨ ਆ, ਸਿੱਧੀ ਝੋਟੀ ਆ ਪੂਰੀ।
ਕੰਮ ਪੂਰਾ ਜੀ। ਇਹ ਗਾੜੀ ਖੋਲਿਆ ਮਾੜਿਆ ਆਹ ਕੋ ਏਦਾਂ ਹੀ ਜਿੱਥੇ ਮਰਜ਼ੀ ਬੈਕ ਬੈਕ ਛੋੜ ਦੇ।
ਆਹ ਦੇਖ ਸਕਦੇ, ਇਦਾਂ ਹੀ ਕੋਈ ਇਸ ਤਰ੍ਹਾਂ ਹੀ ਖਲੋ ਜਾਣਾ।
ਸੀ ਖਲੋ ਪਤਾ ਖਲੋਇਆ ਸੀਲ ਬੜੀ ਆ।
ਮਤਲਬ ਇਹ ਆ ਵੀ ਠੰਡੀ ਆ ਝੋਟੀ, ਕੋਈ ਉਹੋ ਜਿਹੀ ਹੁੰਦੀ ਤੇ।
ਹਾਂ, ਕੱਦ ਪੂਰਾ ਜੇ, ਕੱਦੋਂ ਨਹੀਂ ਛੋਟੀ ਹੈਗੀ।
ਹਾਂਜੀ।
ਥਣ ਵੇਖੋ ਨਾਲੇ ਥਣਾਂ ਦੇ ਮਾਰਿਓ ਗੜੀ।
ਤੇ ਬਾਕੀ ਪਿੱਠ ਪੁੜੇ ਤੋਂ ਇੱਕ ਵਾਰੀ ਦੇਖ ਸਕਦੇ ਜੀ।
ਕੋਈ ਭਾਜੀ ਭੂਰ ਛਟਾ ਨਹੀਂ ਆ। ਕਿਸੇ ਦੇ ਭਾਈ ਠੰਡ ਆ ਦੁੱਧ ਆਪਾਂ 7 ਕਿਲੋ ਨੇ, ਕਿਸੇ ਪਾ ਦਾ ਫਰਕ ਪੈ ਜਾਂਦਾ, ਤੁਹਾਨੂੰ ਪਤਾ।
ਹਾਂਜੀ ਹਾਂਜੀ।
ਕਈ ਮੇਰੇ ਵੀਰ ਭਰਾ ਦੇ ਆ ਦੁੱਧ ਭਾਜੀ, ਕਿਸੇ ਅੱਧ ਪਾ ਪਾ ਦਾ ਫਰਕ ਪੈ ਜਾਂਦਾ ਉੱਪਰ ਥਾਂ ਜਾ ਕੇ।
ਬਾਕੀ ਮੀਂਹ ਮੂੰਹ ਪੈਂਦੇ ਆ, ਝੜੀ ਲੱਗੀ ਆ, ਧਿਆਨ ਦੇਖ ਸਕਦੇ ਇਹਦੇ ਲਾਗੇ ਤੋਂ ਇੱਕ ਵਾਰੀ। ਤੇ ਉਸ ਤਰ੍ਹਾਂ ਥਣ ਥਣ ਪੂਰੇ ਜੇ?
ਭਾਜੀ ਕੋਈ ਘਾਟ ਵਾਧ ਨਹੀਂ, ਕੋਈ ਭੂਰ ਛਟਾ ਨਹੀਂ ਆ। ਪਹਾੜੇ ਦੀ ਦੋਵੇਂ ਟਾਈਮ ਮਿਲਦੀ ਜੇ।
ਅੱਛਾ।
ਇਹ ਨਹੀਂ ਕੋਈ ਟੀਕਾ ਟੂਕਾ ਲਵਾਉਣਾ, ਉੱਪਰੇ ਥਾਂ ਜਾ ਕੇ ਡੰਗਰ ਲਵਾ ਸਕਦਾ ਜੀ।
ਬਾਕੀ ਚਲੋ ਨਵੀਂ ਜਗ੍ਹਾ ਤੇ ਕੁਛ ਕਰ ਲਵਾ ਵੀ ਸਕਦਾ, ਉਹਦਾ ਕੋਈ ਪੱਕਾ ਨਹੀਂ ਕਹਿ ਸਕਦੇ।
ਹਾਂ ਹਾਂਜੀ।
ਤੇ ਇਹਦਾ ਮੁੱਲ ਫਿਰ?
ਇਹ ਦੇ ਦਈਏ। ਝੋਟੀ ਜਦੋਂ ਤਿਆਰ ਹੋ ਗਈ, ਉਹ ਸਿਆਲ ਅਗਲੇ ਦੁੱਧ ਵੀ ਚੋਈ ਜਾਣਾ, ਗਰਮੀ 'ਚ ਫਿਰ ਝੋਟੀ ਸੂਪਣੀ ਆ।
ਹਾਂਜੀ।
ਹੁਣ ਦੇ ਦਈਏ ਹਾਂ ਨਾ ਆਪਾਂ 65 ਦੀ,
ਕਰ ਦੋ ਵਿੱਚ ਛੋਟ ਛਾਟ।
63 ਦੀ ਦੇ ਦਈਏ।
ਜੱਸਨ ਹੋਈਆਂ
ਅੱਗੋਂ ਵੇਖ ਲਓ, ਤੁਹਾਨੂੰ ਪਤਾ ਹੀ ਆ ਬਾਹਰੋਂ ਵੀ ਡੰਗਰ ਕਿਹੜੇ ਭਾਅ ਲੱਗ ਜਾਂਦੇ। ਦੱਸ ਦੋ ਤੁਸੀਂ ਆਪੇ ਦੱਸ ਦੋ ਹੁਣ ਜਾਇਜ਼ ਜੋ ਕਰਾਉਣਾ ਫਿਰ।
ਕਰੋ ਕੋਈ ਜਾਇਜ਼ ਜੀ ਤੇ ਆਪੇ ਫਿਰ ਆਪ ਹੀ ਕਰੋ ਫਿਰ।
ਛੋੜ ਹੋਰ 500 ਕਰ ਦਈਏ,
62 ਦੀ
62 ਦੇ ਦਈਏ?
62 ਦੀ।
61 ਦੀ ਦੇ ਦਈਏ ਭਾਈ, ਹਾਂ।
61 ਦੀ।
ਹਾਂ, ਪਰ ਝੋਟੀ 61 ਦੀ ਲੈ ਜਾਊਗਾ, ਯਾਦ ਕਰੂਗਾ।
ਦੁੱਧ ਕਿੰਨਾ ਹੋਣਾ?
7 ਕਿਲੋ ਦੁੱਧ ਜੇ। ਅੱਛਾ। 3 ਮਹੀਨੇ ਚੈੱਕ ਪਾਸ ਜੇ, 5 ਦਿਨ ਤੱਕ ਆਪਣੀ ਗਾਰੰਟੀ ਫੁੱਲ।
ਠੀਕ ਹੈ ਜੀ।
ਹਾਂ।
ਬਾਕੀ ਫੱਬਦੀ ਆ ਝੋਟੀ, ਮਿਲਕ ਵੇਨ ਵੀ ਚੰਗੀ ਲੱਗੀ ਆ।
ਹਾਂ।
ਤੇ ਹੁਣ ਆ ਵੀ ਝੋਟੀ ਸੋਹਣੀ ਆ ਜਿਹੜੀ ਤੁਹਾਨੂੰ ਦਿਖਾਉਣੀ ਆ, ਮੂੰਹ ਮੱਥੇ ਦੀ ਸੋਹਣੀ ਆ।
ਵੇਖੋ।
ਇਹ ਪੂਛੀ ਵਾਲੀ ਜੇ?
ਇਹ ਭਾਈ ਇਦਾਂ ਪੂਛੀ ਕਰੋ ਗਾੜੀ ਇਹ ਵੇਖੋ, ਇਦਾਂ ਹੀ। ਅੱਛਾ। ਇਦਾਂ ਥੱਲੇ ਬਹਿ ਜਾਓ। ਆਹ ਵੇਖੋ, ਲੋ ਪੁੱਤ, ਆਹ ਵੇਖੋ। ਇਦਾਂ ਹੀ।
ਇਦਾਂ ਹੀ ਥੱਲੇ ਬਹਿ ਜਾਣਾ।
ਹਾਂ, ਇਦਾਂ ਬਹਿ ਜਾਣਾ ਬਸ।
ਠੀਕ ਹੈ ਜੀ।
ਭਾਵੇਂ ਇਦਾਂ ਰੱਖ ਲਓ ਕੁੜੀ ਮੁੜ ਕੇ, ਭਾਵੇਂ ਇਦਾਂ ਬਹਿ ਜਾਣਾ ਬਸ।
ਠੀਕ ਹੈ।
ਹਾਂਜੀ।
ਤੇ ਆ ਜਾਓ ਫਿਰ। ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਇਹਦੇ ਕੋਲ 7 ਕਿਲੋ ਹੀ ਹੋਊਗਾ।
7 ਕਿਲੋ ਹੈਗਾ ਵਾ।
ਇਹਦੇ ਕੋਲ ਦੁੱਧ ਹੈਗਾ 8 ਕਿਲੋ।
ਅੱਛਾ।
ਪਰ ਇਹ ਜੀ ਨਹੀਂ ਮੇਰੇ ਕੋਲ ਲਾਉਂਦੀ।
ਅੱਛਾ।
ਇਹ ਨਾ ਜਿੱਦਾਂ ਘਰ ਚੋਂ ਕੱਢੀ ਕੁੱਢੀ ਨਹੀਂ ਕਿਸੇ ਨੇ, ਜੀ ਨਹੀਂ ਲਾਉਂਦੀ ਇਹ।
ਠੀਕ ਹੈ।
ਡਰਦੀ ਬੜਾ, ਕੋਈ ਡਰਦੀ ਡਰਦੀ ਹੈ।
ਡਰਦੀ ਡਰਦੀ ਜੀ ਆ।
ਹਾਂ।
ਤੇ ਥਣ ਉਤਰਾ ਇਹਦੇ ਕੋਲ ਵੀ ਚੰਗਾ ਵਾ।
ਖੁੱਲਾ ਖੁੱਲਾ, ਡਰਦੀ ਬੜਾ ਇਹ।
ਤੋਰ ਦੋ ਫਿਰ ਇਹਨੂੰ।
ਸਿੰਗ ਵੇਖ ਲਓ, ਉਹ ਕੀ ਨਾ ਰੁਪਈਆ ਨਹੀਂ ਲੰਘਦਾ, ਸਿੰਗ ਤੋਂ ਉਂਗਲ ਨਹੀਂ ਲੰਘਦੀ ਆ, ਵੇਖੋ। ਵੇਖੋ, ਕੋਕੇ ਲੱਗੇ ਕੁੜੀ ਦੇ।
ਠੀਕ ਆ।
ਇੱਧਰ ਲਿਆਓ, ਇੱਧਰ ਮਾਰੋ ਛੱਡ ਦੇ, ਵੇਖੋ।
ਆਹ ਦੇਖ ਸਕਦੇ ਜੀ।
ਇਹ ਨਹੀਂ ਆ, ਜਿੱਥੇ ਮਰਜ਼ੀ ਬਹਿ ਕੇ ਚਲੋ। ਆਹ, ਸੀਲ ਬੜੀ ਆ।
ਇਹ ਵੀ ਸੀਲ ਲੱਗ ਗਈ ਉਤਰਾ ਝੋਟੀ।
ਠੰਡੀ ਝੋਟੀ ਵੇਖੋ।
ਇਹ ਆ ਵੀ ਉਤਰਾ ਥੋੜਾ ਬਹੁਤਾ ਡਰ ਦੁਰ ਜਾਣਾ ਵੱਖਰੀ ਗੱਲ ਆ।
ਜਿੱਦਾਂ ਮਰਜ਼ੀ ਚੋ, ਧਾਰ ਲਓ ਤੇ ਚੋ ਜਿੱਦਾਂ ਮਰਜ਼ੀ ਹੋ।
ਚਲੋ ਫਿਰ ਆਜੋ, ਲੈ ਆਓ ਜੀ।
ਹਾਂਜੀ। ਮਾਲ ਸੀਲ ਮਿਲਣਾ ਇੱਥੋਂ।
ਠੀਕ ਹੈ।
ਇਹ ਹੈ ਜੀ। ਆਹ ਵੇਖੋ, ਏਦਾਂ ਮਾੜੀ ਭੂਸ਼ੀ ਗਾੜੀ ਕਰ ਦੋ।
ਆਹ ਹਵਾਨਾ ਦੇਖ ਸਕਦੇ ਇਹਦਾ ਵੀ ਲਾਗੇ ਤੋਂ।
ਆਹ ਵੇਖੋ। ਏਦਾਂ ਮਾੜੀ ਭੂਸ਼ੀ ਗਾੜੀ ਕਰੋ, ਏਦਾਂ ਬਹਿ ਥੱਲੇ ਬਸ। ਕਿਤੇ ਲੱਤ ਨਹੀਂ ਚੁੱਕਣੀ ਕਰਮ ਵਾਲੀ ਹੈ।
ਤੇ ਇਹਦਾ ਫਿਰ ਕਿੰਨਾ ਰੱਖਣਾ ਮੁੱਲ?
ਭਾਵੇਂ ਦਿਹਾੜੀ ਦੇ 10 ਨਾਲ ਚੋਂਦੇ ਰਹੋ ਇਹਨੂੰ। ਇਹ ਦੇ ਦਈਏ ਭਾਈ 65 ਦੀ।
65,000 ਦੀ।
ਹਾਂ।
ਕਰ ਦੋ ਵਿੱਚੋਂ ਕੋਈ ਮਾਣ ਤਾਣ।
ਇਹ ਵੀ ਭਾਈ ਕਾਰ ਖੜ ਗਿਆ ਭਾਈ, ਉਹ ਲੈ ਜਾ ਭਾਈ, ਇਹ ਲੈ ਜਾ।
ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ।
ਹਾਂ।
ਤੇ ਜੋੜਾ ਕੋਈ ਲੈ ਜਾਊਗਾ ਤੇ ਮਾਣ ਤਾਣ ਮੌਕੇ ਤੇ ਹੋਰ ਹੋ ਜਾਊ।
ਮਾਣ ਤਾਣ ਫਿਰ 1.20 ਦੇ ਦਾਂਗੇ।
ਅੱਛਾ, 1.20 ਦੀਆਂ।
ਹਾਂ।
ਠੀਕ ਆ। ਚਲੋ ਬਾਕੀ ਕੋਈ ਫੋਨ ਲਾਵੇ, ਸੌਦਾ ਕਰੇ, ਆਪੇ ਮੌਕੇ ਤੇ ਹੋ ਜਾ।
ਬਾਕੀ ਦੋ ਦੋ ਕੋਈ ਕਰਮਾਂ ਵਾਲਾ ਹੀ ਖੜਦਾ ਜੇ।
ਅੱਛਾ।
ਉਹਦਾ ਖੜਦੇ ਕੱਲੀ ਕੱਲੀ ਜਾਂਦੀਆਂ ਏ।
ਠੀਕ ਆ।
ਤੁਹਾਨੂੰ ਪਤਾ ਪੈਸੇ ਘਰਾਂ 'ਚ ਕਿੱਥੋਂ ਭਾਈ ਇੰਨੇ, ਕਈ ਵੀਰ ਕੱਢ ਲੈਂਦੇ, ਕਈ ਹੋ ਜਾਂਦੇ, ਇੱਕ ਹੀ ਲੈ ਲਈਏ।
ਹਾਂਜੀ ਹਾਂਜੀ।
ਆਹ ਵੇਲੋ ਪਸਮੀ ਝੋਟੀ ਉਸੇ ਵੇਲੇ ਤੋਂ।
ਠੀਕ ਆ। ਤੇ ਹੁਣ ਆ ਗਾਂ ਜੇ ਜਿਹੜੀ ਬਾਹਰ?
ਦੇਖੋ ਦੁੱਧ 8 ਕਿਲੋ ਜੀ।
8 ਕਿਲੋ ਦੁੱਧ ਹੈ।
ਇਹ ਸੀਲੀਆਂ ਬੜੀਆਂ ਗਾਂ ਦੀਆਂ, ਠੰਡੀ ਧੀਰੀ।
ਬਾਕੀ ਇਹ ਵੀ ਚਲੋ ਸਿੰਗ ਨਿੱਕੇ ਨਿੱਕੇ ਹੈਗੇ ਆ ਇਹਦੇ।
ਗਾਂ ਇਹ ਮਹੀਨੇ ਦੀ।
ਅੱਛਾ।
28 ਦਿਨ ਹੋ ਗਏ ਇਹਨੂੰ ਪੂਰੇ ਘਰ ਵਾਲਿਆਂ ਦੇ।
ਅੱਛਾ।
ਪਰ ਚੱਕ ਚੁੱਕ ਨਹੀਂ ਹੋਈ, ਮੈਂ ਗਰੰਟੀ ਨਹੀਂ ਕੋਈ ਦਿੰਦਾ ਇਹਦੀ।
ਤੋਰੋ ਫਿਰ ਇਹਨੂੰ।
ਮਾੜਾ ਭਾੜਾ ਪਾਓ ਭਾਵੇਂ ਨਾ ਪਾਓ, ਇੱਦਾਂ ਪੈ ਜਾਓ ਥੱਲੇ।
ਰੰਗ ਰੂਪ ਦੀ ਸਾਫ਼ ਹੈ ਉਤਰਾ, ਸੰਭਣ ਵਾਲੀ ਆ, ਜਿਹੜਾ ਕੋਈ ਸਟੈਲਾ ਵੀਰ ਪਾਈ ਜਾਊਗਾ ਤੇ ਦੁੱਧ ਚੋਈ ਜਾਊਗਾ।
ਆਹ ਥਣ ਦੇਖ ਸਕਦੇ ਤੇ ਲਾਗੇ ਤੋਂ ਇੱਕ ਵਾਰੀ। ਉਸ ਤਰ੍ਹਾਂ ਥਣ ਥੁਣ ਬਰੋਬਰ ਸਾਰੇ?
ਭਾਜੀ, ਕੋਈ ਅਗਲੇ ਨਾਲ ਅਗਲਾ ਚੋਵੇ, ਮਗਰਲੇ ਨਾਲ ਮਗਰਲਾ, ਭੂਰ ਛੱਟਾ ਕੋਈ ਹੋਵੇ, ਮੈਂ ਜ਼ਿੰਮੇਵਾਰ ਬੈਠਾ ਨੇ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਕੋਈ 8 ਕਿਲੋ ਕੰਡੇ ਵਾਲਾ ਹੋਊਗਾ।
ਠੀਕ ਆ।
ਹਾਂ।
ਤੇ ਇਹਦਾ ਮੁੱਲ?
ਮੁੱਲ ਪਾਣੀ ਪੀ ਲੈਣ ਦੋ ਮਾੜਾ ਜਿਹਾ।
ਅੱਛਾ, ਪਾਣੀ ਪੀ ਕੇ ਦੱਸਣਾ ਮੁੱਲ।
ਕੋਈ ਭਾਈ ਥਣ ਭੂਰ ਛੱਟਾ, ਕੋਈ ਘਾਟ ਵਾਧ ਹੋਵੇ ਥਣ ਦੀ, ਆਪਾਂ ਜ਼ਿੰਮੇਵਾਰ। ਗਾਂ ਵੇਖ ਲਓ। ਭਾਵੇਂ ਦਿਹਾੜੀ ਦੁੱਧ ਵੀ ਬੜਾ ਚਿੱਟਾ ਜਿਹਾ।
ਕਿੰਨਾ ਫਿਰ ਇਹਦਾ ਮੁੱਲ?
ਇਹ ਭਾਈ ਆਪਾਂ ਦੇ ਦਾਂਗੇ ਹਾਂ ਨਾ ਹੀ 26,000 ਦੀ।
26,000 ਦੀ?
ਹਾਂ।
ਕਰਨਾ ਵਿੱਚ ਮਾਣ ਤਾਣ?
25,000 ਦੀ ਭਾਈ ਦਵਾਂਗੇ ਵੱਛੀ ਇਹ।
ਠੀਕ ਆ।
ਬਾਕੀ ਮਾਣ ਤਾਣ ਮੌਕੇ ਤੇ ਕੋਈ 100-200 ਹੋ ਜਾਊਗਾ। ਤੇ ਬਾਕੀ ਆਪਣੇ ਕੱਲ੍ਹ ਪੰਮੇ ਭਾਈ ਦਾ ਫੋਨ ਆਇਆ, ਪੰਮੇ ਭਾਈ ਭੁੱਲਰ ਜਿਹੜਾ। ਅੱਛਾ। ਪਾਉਂਦੇ ਤੁਹਾਡੇ ਕੋਲ।
ਹਾਂਜੀ, ਹਾਂਜੀ, ਪੰਮਾ ਭਾਜੀ ਭੁੱਲਰ।
ਮੇਰੇ ਨਾਲ ਲੱਗੇ ਰਹੇ 10-20 ਮਿੰਟ।
ਅੱਛਾ।
ਬੜਾ ਜ਼ਿਕਰ ਕਰਦੇ ਮੇਰਾ ਤਾਂ ਉਹ ਜਦੇ।
ਅੱਛਾ।
ਆਂਹਦੇ ਤੁਹਾਡੇ ਫੈਨ ਆ। ਮੈਂ ਕਿਹਾ ਚਲੋ ਵਧੀਆ। ਹੁਣ ਗਾਣੇ ਗੁਣੇ ਲਿਖ ਕੇ ਦਿੰਦੇ ਆ ਨਾ ਉਹ।
ਅੱਛਾ।
ਆਂਹਦੇ ਸੋਨੂ ਭਾਈ ਤੁਹਾਡਾ ਵੀ ਲਿਖਣਾ ਗਾਣਾ ਵਿੱਚ ਕੋਈ ਟੱਪਾ ਟੁੱਪਾ। ਮੈਂ ਕਿਹਾ ਕੋਈ ਨਹੀਂ, ਚੰਗਾ ਲਿਖੋ, ਮਾੜਾ ਲਿਖ ਦਿਓ ਕਿਤੇ।
ਠੀਕ ਆ।
ਆਹੋ।
ਨਹੀਂ ਨਹੀਂ, ਆਪਣਾ ਬੜਾ ਪ੍ਰੇਮ ਹੈ ਉਹਨਾਂ ਦੇ ਨਾਲ।
ਤੁਹਾਡੀ ਗੱਲ ਦੱਸ ਆਂਹਦੇ ਭਾਈ ਸੋਨੂ ਭਾਈ ਨੂੰ ਪੁੱਛਿਓ ਹਰਪ੍ਰੀਤ ਨੂੰ।
ਹਾਂਜੀ, ਹਾਂਜੀ।
ਮੈਂ ਤੁਹਾਡਾ ਜਦੋਂ ਆਉਂਦੇ ਉਦੋਂ ਪੁੱਛਦਾ ਸੋਨੂ ਬਾਰੇ ਕੀ ਹਾਲ ਚਾਲ ਹੈ।
ਨਹੀਂ, ਤੁਹਾਡਾ ਹਾਲ ਚਾਲ ਪੁੱਛਦੇ ਹੁੰਦੇ ਆ ਸਾਡੇ ਤੋਂ ਹਮੇਸ਼ਾ।
ਚਲੋ ਆਂਹਦੇ ਤੁਹਾਡੇ ਪੱਕੇ ਫੈਨ ਆ। ਮੈਂ ਆਂਹਦੇ ਹੋਰ ਕਿਸੇ ਦੀ ਮੈਂ ਵੀਡੀਓ ਵੇਖਣਾ, ਮੈਂ ਕਿਹਾ ਤੇਰੀ ਮੈਂ ਜ਼ਰੂਰ ਵੇਖਣਾ ਵਾ।
ਠੀਕ ਆ।
ਹਾਂ।
ਚਲੋ ਵਧੀਆ, ਇਸ ਤਰ੍ਹਾਂ ਹੀ ਚਲੋ ਬਣਿਆ ਰਵੇ।
ਹਾਂਜੀ।
ਬਣੇ ਰਵੇ ਤੇ ਚੰਗਾ ਆ।
ਪਿਆਰ, ਚਲੋ ਪਿਆਰ ਵੀ ਭਾਈ ਕੋਈ ਚੰਗੇ ਬੰਦੇ ਦਾ ਨਾਂ ਲੈਂਦਾ, ਮਾੜੇ ਦਾ ਕੋਈ ਨਾਂ ਨਹੀਂ ਲੈਂਦਾ।
ਹਾਂਜੀ, ਹਾਂਜੀ।
ਬਸ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝ ਨਾਲ ਵੇਖ ਕੇ ਤਸੱਲੀ ਕਰਕੇ।
ਭਾਵੇਂ ਕਿ ਆਹ ਦੋ ਝੋਟੀਆਂ ਨੇ। ਬਾਹਰ ਆ।
ਠੀਕ ਜੀ।
ਸੀਲੀਆਂ ਵੇਖੋ ਝੋਟੀ ਦੀਆਂ, ਹੋਰ ਗੱਲਾਂ ਛੱਡੋ ਤੁਸੀਂ। ਫੜ ਬਾਲਟੀ ਫਿਰ ਚੋ ਓਏ।